ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਸੋ ਗੱਗੋ ਬੂਆ ਪਿੰਡ ਬਿਲਕੁਲ ਲਾਗੇ ਛਿਛਰੇਵਾਲ ਤੇ ਝਬਾਲ ਤਕਰੀਬਨ ਉੱਤੇ ਇੱਥੋਂ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਪਿੰਡ ਮੂਸੇ ਹੀਰੇ ਦੇ ਕੋਲ ਆਇਆ ਦੋਸਤੋ। ਹੀਰੇ ਦੇ ਕੋਲੋਂ ਦੋਸਤੋ ਅੱਜ ਟੋਟਲ ਵੈਸੇ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਜਿਹੜੇ ਦੁੱਧ ਤੇ ਇਸ ਵਕਤ ਚੱਲਣ ਡਏ ਨੇ। ਇੱਕ ਵਾਰ ਗੱਬਣ ਦਿਖਾਵਾਂਗੇ, ਤਿਆਰੀ ਵਾਲੀ ਆ, ਦੋ ਵਹਿੜਾਂ ਸੂਈਆਂ ਨੇ। ਇੱਕ ਇਧਰ ਤੋਕੜ ਗੱਬਣ ਵਹਿੜ ਦਿਖਾਵਾਂਗੇ ਤੁਹਾਨੂੰ। ਅਫਸਰ ਵੱਛੀ ਇੱਕ ਖੜੀ ਹੈ, ਠੀਕ ਆ ਜੀ। ਸੋ ਕਿਸੇ ਭਰਾ ਨੇ ਬਿਲਕੁਲ ਹੇਫਰਾਂ ਦੇ ਵਿੱਚ ਇੱਕ ਵੱਛੀ ਖਰੀਦਣੀ ਆ, ਸ਼ੌਂਕ ਨਾਲ ਲੱਗੇ ਤੁਸੀਂ ਤਿਆਰ ਕਰ ਸਕਦੇ ਜੀ।
ਇਹ ਸੋਲਾਂ ਮਹੀਨਿਆਂ ਦੀ।
ਚੰਗੀ ਵੱਛੀ ਆ, ਠੀਕ ਆ ਜੀ। ਸੋ ਪ੍ਰੋਪਰ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਕਿੰਨੀ ਏਜ ਆ ਤੇ ਕੀ ਮੁੱਲ ਪੜਤਾ ਰਹੂਗਾ। ਬਾਕੀ ਵਹਿੜਾਂ ਬਿਲਕੁਲ ਸਸਤੇ ਰੇਟਾਂ ਦੇ ਉੱਪਰ ਆ, ਜਾਇਜ਼ ਰੇਟਾਂ ਦੇ ਉੱਤੇ ਆ। ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਲੇ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਸੋਲਾਂ ਜੁਲਾਈ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਇੱਕੋ ਇੱਕ ਵਹਿੜ ਗੱਭਣ ਆ, ਦੋ ਵਹਿੜਾਂ ਸੂਈਆਂ, ਇੱਕ ਤੋਕੜ ਗੱਭਣ ਤੁਹਾਨੂੰ ਦਿਖਾ ਦਿਆਂਗੇ, ਠੀਕ ਆ। ਬਾਕੀ ਪਿੰਡ ਮੂਸੇ ਤਕਰੀਬਨ ਕੋਈ ਭਿੱਖੀਵਿੰਡ ਤੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਵੀਰੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਆ ਭਾਜੀ?
ਵਧੀਆ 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 ਭਾਜੀ ਸੰਧੂ ਸਾਹਿਬ।
ਠੀਕ ਆ ਵੀਰੇ। ਮਾਲ ਇਸੇ ਤਰ੍ਹਾਂ ਵੀਰੇ ਰੂਟੀਨ ਦੇ ਵਿੱਚ ਹੀ ਆਉਂਦਾ ਰਿਹਾ ਆਪਣੇ ਕੋਲ।
ਹਾਂਜੀ, ਆਉਂਦਾ ਰਿਹਾ ਆਉਂਦਾ ਰਿਹਾ ਭਾਜੀ, ਵਿੱਚੋਂ ਕੰਮ ਬੰਦ ਜਿਹਾ ਕਰਤਾ ਸੀ, ਡੰਗਰ ਦੋ ਚਾਰ ਗਲਤ ਜਿਹੇ ਹੋ ਗਏ ਸੀ।
ਆ ਆ ਠੀਕ ਆ ਜੀ, ਠੀਕ ਆ।
ਹਾਂ, ਪੂਰੇ ਹੋ ਗਏ ਸੀ ਡੰਗਰ ਦੋ ਕੁ।
ਬਾਕੀ ਇਹ ਵਪਾਰ ਲੈਣਾ ਹੀਰੇ ਸਾਰੇ ਪਾਸੇ ਘਾਟੇ ਵਾਧੇ ਇਸੇ ਤਰ੍ਹਾਂ ਹੀ ਚੱਲੀ ਜਾਂਦੇ ਹਨਾ।
ਹਾਂ ਹਾਂਜੀ ਹਾਂਜੀ, ਤੇ ਫਿਰ ਬੰਦ ਜੇ ਵਿੱਚੋਂ ਕਰਤਾ ਸੀ।
ਅੱਛਾ ਜੀ,
ਉਸ ਤਰ੍ਹਾਂ ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਅੱਛਾ ਵੀਰੇ, ਅੱਜ ਟੋਟਲ ਆਪਣੇ ਕੋਲ ਚਾਰ ਐਨੀਮਲ ਨੇ ਤੇ ਪੰਜਵੀਂ ਇੱਕ ਵੱਛੀ ਅਫਸਰ ਪਾ ਰਹੇ ਜੀ।
ਹਾਂਜੀ, ਉਹ ਸੋਲਾਂ ਮਹੀਨੇ ਦੀ ਵੱਛੀ ਆ ਤੇ ਵੀਹ ਬਾਈ ਕਿਲੋ ਦੁੱਧ ਗਾਂ ਦਿੰਦੀ ਆ, ਉਹਦੀ ਵੱਛੀ ਆ, ਚੰਗੀ ਸਾਂਭੀ ਗਏ ਨੇ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਹਰੀ ਕਿਰਪਾ ਦੀ।
ਹੋਰ ਕਿਵੇਂ, ਵਧੀਆ ਸੁੱਖ ਸ਼ਾਂਤੀ? ਬਾਕੀ ਚਲੋ ਕੋਈ ਗੱਲ ਨਹੀਂ, ਘਾਟੇ ਵਾਧੇ ਚੱਲਦੇ ਰਹਿੰਦੇ ਵੀਰੇ।
ਹਾਂ ਹਾਂਜੀ ਹਾਂਜੀ
ਬਾਕੀ ਵਪਾਰ ਲੈਣ ਦੇ ਹੋਈ ਆਪਣੀ। ਵੀਰੇ ਇੱਕੋ ਇੱਕ ਨਗ ਜਿਹੜਾ ਆਪਣੇ ਕੋਲ ਗੱਭਣ ਆ, ਬਾਕੀ ਤਿੰਨੇ ਪਸ਼ੂ ਜਿਹੜੇ ਦੁੱਧ ਤੇ ਚੱਲਣ ਡਏ ਆ।
ਹਾਂਜੀ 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 ਭਾਈ, ਇੱਧਰ ਸੀਲ।
ਆਹ ਵੱਛੀ ਆਪਾਂ ਸ਼ੁਰੂਆਤ ਇੱਥੋਂ ਕਰਦੇ ਆ।
ਹਾਂਜੀ ਹਾਂਜੀ, ਬਹੁਤ ਸੀਲ ਆ।
ਗੱਭਣ ਵੈੜ ਆ ਵੀਰੇ, ਸੂਆ ਕਿੰਨਵਾਂ ਸੂੰਦੀ ਆ?
ਦੂਜਾ ਭਾਜੀ, ਮੂੰਹ ਛਿੱਗੀ ਆ।
ਛਿੱਗੀ ਆ।
ਹਾਂ, ਇੱਧਰ ਨਾੜਾ,
ਲਓ ਜੀ, ਛੇ ਦੰਦ ਆ। ਇਧਰੋਂ ਤੁਹਾਨੂੰ ਵਿਖਾਈਏ ਆਪਾਂ ਲਾਗੇ ਤੋਂ, ਆਹ ਕਰੋ ਚੈੱਕ।
ਇਹ ਨਾੜਾਂ ਦੱਸਦੀਆਂ ਗੱਲੀਆਂ
ਸੋ ਨਾੜ ਵੇਨਸ ਵੂਨਸ ਤੁਸੀਂ ਵੇਖੋ, ਹਵਾਨੇ ਲੇਵੇ ਦੇ ਉੱਪਰ ਮੁੱਠੀ ਮੁੱਠੀ ਥਣ ਹੈ। ਸੋ ਜਿੱਦਾਂ ਸਾਰੇ ਭਰਾ ਲਾਈਕ ਕਰਦੇ।
ਭਾਜੀ, ਐਡੀ ਚਵਾਈ ਐਡੀ ਪੋਲੀ ਨਿਕਲੂਗੀ। ਇੱਧਰ ਵੈਸੇ ਇਸ ਤਰ੍ਹਾਂ ਮਰੀ ਜਾਓ ਧਰ ਭਾਵੇਂ, ਇੱਧਰ ਵੈ ਚੌਂ ਥਣਾਂ ਦੀ ਮਾਰਦੀ ਆ ਭਾਵੇਂ।
ਆਹ ਲਓ ਜੀ, ਮਾਰ ਦੋ ਮਾਰ ਦੋ ਵੀਰੇ, ਆਹ ਲਓ।
ਇੱਧਰ ਕੋਈ ਆਨਲਾਈਨ ਵੀਰ ਮੰਗਾ ਲੈਂਦੇ ਆਪਾਂ ਨੇ, ਤੁਹਾਡੇ ਤੋਂ ਅੱਗੇ ਵੀਡੀਓ ਪਾਉਂਦੇ ਰਹੇ, ਆਨਲਾਈਨ ਮਾਲ ਬਹੁਤ ਜਾਂਦਾ ਰਿਹਾ।
ਬਿਲਕੁਲ ਬਿਲਕੁਲ, ਹਾਂ
ਇੱਧਰ ਵੇ
ਹਾਂ
ਇੱਧਰ। ਹਾਂਜੀ ਹਾਂ, ਬਹੁਤ।
ਠੀਕ ਆ ਜੀ। ਵੈਸੇ ਸਮਾਂ ਅਜੇ ਲੈ ਜੂਗੀ
ਹਾਂਜੀ ਹਾਂਜੀ, ਲੈ ਜੂਗੀ ਹਲੇ ਪੰਜ ਛੇ ਦਿਨ ਵਧੀਆ ਲੈ ਜਾਏਗੀ।
ਪੰਜ ਛੇ ਦਿਨ।
ਚੋਣ ਵਾਲੀ ਬੋਲੀ ਨਿਕਲੂਗੀ।
ਠੀਕ ਆ। ਝੁੰਗੀ ਆ ਗਈ ਹੈ। ਦੂਜਾ ਸੂਆ ਕਿ ਤੀਜਾ ਵੀਰੇ ਆ?
ਨਹੀਂ, ਦੂਜਾ ਪੂਆ ਭਾਜੀ, ਮੂੰਹ ਛਿੱਗੀ ਆ।
ਦੂਜਾ ਸੂਆ।
ਹਾਂ, ਮੂੰਹ ਛਿੱਗੀ ਆ।
ਲੈ ਵੀਰੇ ਖੋਲ ਇੱਕ ਵਾਰ ਤੋੜ ਕੇ ਦਿਖਾ ਦੇ। ਕਿਸਾਨ ਵੀਰੇ, ਉਹ ਦੂਜਾ ਸੂਆ, ਛਿੱਗੀ ਆ, ਛੇ ਦੰਦ ਦਾ ਮੂੰਹੋਂ। ਸੋ ਝੁੰਗੀ ਵੈੜ ਆ, ਬਾਕੀ ਆ ਤੁਸੀਂ ਚੈੱਕ ਕਰੋ। ਤੇ ਸਮਾਂ ਕਿਸਾਨ ਵੀਰੋ ਦੋ ਕੱਢ ਜੇ, ਚਾਰ ਕੱਢ ਜੇ, ਸੋ ਜਿੰਨੇ ਕੁ ਦਿਨ ਪਸ਼ੂ ਨੇ ਲੈ ਕੇ ਜਾਣੇ ਆ, ਓਨੇ ਕੁ ਦਿਨ ਲੈ ਕੇ ਜਾਣੇ ਚਾਹੀਦੇ ਆ, ਠੀਕ ਹੈ ਜੀ। ਥੱਲਿਓ ਕਾਫੀ ਬਣ ਕੇ ਤਿਆਰ ਹੋ ਜੂਗੀ।
ਢਿੱਲਾ ਢਿੱਲਾ ਕੱਢ ਦੂਗੀ ਭਾਜੀ, ਬਹੁਤ ਢਿੱਲਾ ਢਿੱਲਾ ਚੱਡਦੀਆਂ ਬਹੁਤ ਆ।
ਲੜਾ ਲੁੜਾ ਕਾਫੀ ਆ, ਲੇਵੇ ਦੇ ਵਿੱਚ ਢਿੱਲ ਕਾਫੀ ਆ, ਪਲੀ ਪਲੀਤੀ ਆ।
ਇਹ ਸਮਝ ਲਓ ਕਿਹੜੇ ਹਿਸਾਬ ਨਾਲ ਸੀਸ ਲੱਗੇ, ਹਿਸਾਬ ਦਾ ਸੂਈ ਆ, ਕੋਈ ਇਹਦੀ ਟੈਨਸ਼ਨ ਨਾ ਕੋਈ ਥਣਾਂ ਦੀ ਲਵੇ।
ਆ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਬਾਕੀ ਐ ਨਿੱਗਰਾ ਕਰਮਾਂ ਦੀ ਗੋਲਾ ਗਾਲਾ ਤੁਸੀਂ ਚੈੱਕ ਕਰੋ, ਉਨੀ ਗਾਂ ਉਨੀ ਪਛਾਣ ਲੇਵੇ ਦੀ। ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਭਰਾ ਦੂਰੋਂ ਨੇੜੋਂ ਆ ਰਿਹਾ, ਹਾਈਟ ਬਹੁਤੀ ਵੱਡੀ ਨਹੀਂ ਗੀ, ਮੀਡੀਅਮ ਹਾਈਟ ਆ। ਸੋ ਜੰਪਲ ਪੂਰਾ ਆ ਦੇਖੋ।
ਗਰਮੀ ਨਹੀਂ ਨੇ ਭਾਜੀ ਮਨਾਉਣੀ।
ਆ ਗਰਮੀ ਤਾਂ ਹੁਣ ਜਿਹੋ ਜਿਹਾ ਮੌਸਮ ਬਣ ਗਿਆ ਗੋਪੀ ਆਪਾਂ ਨਹੀਂ ਮਨਾਉਂਦਾ ਹੈ। ਆ ਹਾਂ ਹਾਂ ਗੋਪੀ ਹੁਣ ਨਾ ਜਿਹੜੀ ਗਰਮੀ ਹੁਣ ਥੋੜਾ ਜਿਹਾ ਲੈ ਗਿਆ, ਸਮਾਂ ਰਹਿ ਗਿਆ ਦੂਰ, ਬਾਕੀ ਹੁਣ ਥੋੜਾ ਜਿਹਾ ਚੇਂਜ ਹੋ ਜਾਣੀ ਰੁੱਤ, ਠੀਕ ਆ ਜੀ। ਸਾਉਣ ਦਾ ਮਹੀਨਾ, ਵੈਸੇ ਇਸ ਮਹੀਨੇ ਦੇ ਵਿੱਚ ਚਾਹੇ ਇਸ ਤੋਂ ਪਹਿਲਾਂ ਵੀ ਮਹੀਨੇ ਦੀ ਗੱਲ ਕਰੀਏ ਤਾਂ ਮੀਂਹ ਮੂੰਹ ਕਾਫੀ ਪਏ ਆ, ਉਹਦੇ ਨਾਲ ਕਾਫੀ ਰਾਹਤ ਮਿਲੀ ਆ ਪਸ਼ੂਆਂ ਦੇ ਵਿੱਚ। ਬਾਕੀ ਲੇਵੇ ਦੀ ਕਰਮਾਂ ਦੀ ਸਾਫ ਸੁਥਰੀ ਹੈ, ਠੰਡੀ ਧੀਰੀ ਆ।
ਬਹੁਤ ਬਹੁਤ ਇੱਧਰ ਭਾਜੀ, ਇੱਧਰ ਵੇਖੋ, ਕੋਈ ਚੱਕਰ ਨਹੀਂ, ਇਸ ਤਰ੍ਹਾਂ ਹੱਥ ਫੇਰੀ ਆ।
ਆਹ ਦੇਖੋ,
ਅਰੇ ਭਾਜੀ ਇੰਨੀ ਠੰਡੀ ਗਾਂ ਕਿਤੇ ਹੀ ਕਰਮਾਂ ਨਾਲ ਮਿਲਦਾ ਡੰਗਰ ਇਹਦਾ, ਦੂਜੇ ਪਾਸੇ ਭਾਵੇਂ ਬਹਿ ਜਾਈਏ ਇੱਕ ਇੱਧਰ ਮੈਂ।
ਹਾਂ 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 ਲੈ ਤੇ ਜਿੱਧਰੋਂ ਮਰਜ਼ੀ ਹੈ, ਧੀਰੀ ਇੰਨੀ ਕੁ ਜ਼ਿਆਦੀ ਆ, ਜਿਹੜੇ ਪਾਸੇ ਮਰਜ਼ੀ ਤਸੱਲੀ ਕਰਾ ਦੇ।
ਹਾਂ,
ਹੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਭਾਜੀ ਅੱਜ ਆਪਾਂ ਕਮਾਈ ਨਾਲ ਪੰਦਰਾਂ ਪੰਦਰਾਂ ਸੌ ਦੋ ਹਜ਼ਾਰ ਨਾਲ ਮੁੱਲ ਹੀ ਜਾਇਜ਼ ਪਾਉਣੇ ਆਪਾਂ।
ਹਾਂ ਨਾਲੇ ਬਸ ਆ
ਮੁੱਲ ਅਠਵੰਜਾ ਹਜ਼ਾਰ ਕਰਦੇ ਆ ਤੇ ਪਚਵੰਜਾ ਹਜ਼ਾਰ ਦੀ ਵੱਛੀ ਦੇਣੀ ਆਪਾਂ।
ਪਚਵੰਜਾ ਦੀ।
ਹਾਂ, ਵਿੱਚੋਂ ਛੋੜ ਹੀ ਸੌ ਕਰਾਵੇ ਆਪਾਂ ਨੂੰ, ਆਖੇ ਇਹ ਨਾ ਆਖੇ ਪੰਜਾਹ ਲੈ ਲਾ, ਬਵੰਜਾ ਲੈ ਲਾ, ਛੋੜ ਹੀ ਕਰਾਵੇ ਪਚਵੰਜਾ ਦੇ ਵਿੱਚ।
ਹੂੰ ਠੀਕ ਆ। ਲਓ ਵੀ ਇਹ ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੀ ਹੋਣਾ, ਠੀਕ ਆ।
ਹਾਂਜੀ ਹਾਂਜੀ
ਅਠਵੰਜਾ ਕਰਾ ਲਓ, ਡਿਮਾਂਡ ਸੱਠ ਕਰਾ ਲਓ, ਬਾਕੀ ਵੈੜ ਬੜੀ ਸੀਲ ਸਲਾਗਾ, ਠੀਕ ਆ।
ਹਾਂ ਭਾਜੀ, ਆ ਨਾਰਾ ਝੁੰਗੇ ਜੇ ਮਾੜੇ ਸਿੰਗ ਹੁੰਦੇ, ਵੱਛੀ ਪੈਂਹਠ ਹਜ਼ਾਰ ਦੀ ਹੈਗੀ ਆ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਅਤੇ ਸਿੰਗਾਂ ਨੇ ਕਿਹੜਾ ਦੁੱਧ ਦੇਣਾ ਵੱਛੀ, ਕਿਹੜਾ ਉਹ ਤਰ੍ਹਾਂ ਕਿਹੜਾ ਖੜੂਗਾ ਕਿਹੜਾ ਉਹ ਯਾਦ ਕਰੂਗਾ।
ਆਹ ਨਹੀਂ ਚੰਗੀ ਕਰਤੂਤ ਆ ਵੈੜ ਦੀ। ਬਾਕੀ ਆਹ
ਅਠਾਰਾਂ ਕਿਲੋ ਦੁੱਧ ਪਲੱਸ ਚੱਲਦੀ ਰਹੀ ਹੈ ਵੱਛੀ ਪਹਿਲੇ ਸੂਏ ਅਠਾਰਾਂ।
ਠੀਕ ਆ। ਲਓ ਵੀ ਸਾਫ ਸੁਥਰੀ ਵੈੜ ਆ, ਮੇਰਾ ਭਰਾ ਮਾਰੋ ਟਰਾਈ, ਠੀਕ ਆ ਜੀ, ਸੌਦਾ ਕਰੋ, ਪਚਵੰਜਾ ਹਜ਼ਾਰ ਦੀ ਵੈੜ ਮਿਲ ਜੂਗੀ। ਇੱਧਰ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇੱਕ ਵਾਰ ਦਿਖਾਉਣੇ ਆ, ਸੂਈ ਸਵਾਈ ਆ,
ਹਾਂ, ਤੇ ਤੀਜੇ ਚੌਥੇ ਦਿਨ ਦੀ ਸੂਈ ਆ, ਉਹ ਬੱਚਾ ਹਾਂ ਪਰਲਾ ਇਹਦਾ
ਬੱਚਾ ਪਰਲਾ। ਲਓ ਜੀ ਤੀਜਾ ਚੌਥਾ ਦਿਨ, ਨਾੜੂਆ ਨਾਲ ਆ ਬੱਚੇ ਦੇ। ਆਹ ਦੇਖੋ
ਆ ਵੈਸੇ ਠੰਡ ਨਾਲ ਕਣੀਆਂ ਪੈ ਜਾਂਦੀਆਂ ਉਹਦਾ।
ਇਹ ਕੁੰਗੜੇ ਜਿਹੇ ਪਏ ਆ ਸਾਰੇ ਹਨਾ।
ਹਾਂਜੀ ਹਾਂਜੀ।
ਆਹ ਲੈ ਵੀ
ਤੇ ਮੁੱਲ ਜਾਇਜ਼ ਬਹੁਤ ਆ, ਕਰਾਸ ਆ, ਦੁੱਧ ਇਹਦਾ ਮੱਝਾਂ ਨੂੰ ਸੰਘਣਾ।
ਜਾਇਜ਼ ਮੁੱਲ ਦਵਾਂਗੇ, ਬੱਚਾ ਮਗਰ ਆ, ਕ੍ਰੋਸ ਬਰੀਡ ਆ, ਠੀਕ ਆ ਜੀ। ਸੂਬਿਆਂ ਦੇ ਵਿੱਚ ਆਪਦੀ ਸਮਝੋ ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਠੀਕ ਆ ਜੀ।
ਹਾਂਜੀ, ਕੋਈ ਚੱਕਰ ਨਹੀਂ, ਇਹਦਾ ਤੀਜਾ ਮੰਨ ਲੈ
ਤੇ ਕੱਦ ਤਕਰੀਬਨ ਮੀਡੀਅਮ ਤੋਂ ਉੱਚੀ ਹਾਈਟ ਆ, ਮੀਡੀਅਮ ਤੋਂ ਪਲੱਸ। ਲੰਬਾਈ ਲੰਬੂਈ ਬੈਠ ਦੀ ਚੰਗੀ ਹੀਰੇ, ਕਿੰਨਾ ਕੁ ਬੋਲਾ ਬੂਲਾ ਦੇ ਥੱਲੇ?
ਭਾਜੀ ਬਾਰਾਂ ਕਿਲੋ ਮਿੰਤੀ ਵਾਲਾ ਹੈਗਾ, ਥਣਾਂ ਦੀ ਗਾਰੰਟੀ ਹੋਊਗੀ।
ਲਓ ਜੀ ਬਾਰਾਂ ਕਿਲੋ ਦੋਸਤੋ ਬੋਲਾ ਹੀ ਆ। ਅੱਜ ਤੀਜਾ ਚੌਥਾ ਚੌਂਕ ਦਿਨਾਂ ਦਾ ਜਿਹੜਾ ਸਾਰਾ ਸੂਆ। ਵੈੜ ਦਾ ਕੱਦ ਹਾਈਟ ਤੁਹਾਡੇ ਸਾਹਮਣੇ ਆ, ਕ੍ਰੋਸ ਬਰੀਡ ਆ। ਚਲੋ ਦੋਸਤੋ ਇਹੋ ਜਿਹਾ ਪਸ਼ੂ ਹਰੇਕ ਮੌਸਮ ਦੇ ਵਿੱਚ ਹਰੇਕ ਸੀਜ਼ਨ ਦੇ ਵਿੱਚ ਚੱਲਣ ਵਾਲਾ ਹੈ। ਜਿਵੇਂ ਗਰਮੀ ਜ਼ਿਆਦਾ ਪਵੇ ਇਹੋ ਜਿਹੀਆਂ ਵਹਿੜਾਂ ਨੂੰ ਕਰਮ ਵਾਲੀਆਂ ਇਹ ਵੀ ਗਰਮੀ ਜ਼ਿਆਦਾ ਮਨਾਉਣਗੀਆਂ। ਬਾਕੀ ਸਿਆਲ ਦੇ ਵਿੱਚ ਤਾਂ ਚਲੋ ਪਸ਼ੂ ਵਾਧੇ ਦਾ ਹੀ ਆ ਵੀ ਦੁੱਧੋਂ ਦੁੱਧੋਂ ਤੁਰ ਤਰ ਪੈਂਦੇ ਆ, ਠੀਕ ਆ। ਸੋ ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ, ਮੁੱਠੀ ਮੁੱਠੀ ਥਣ ਆਹ ਸਪੇਸ ਗੈਪ।
ਵੀਰੇ ਸਹੀ ਕਿੰਨਾ, ਗਿਆਰਾਂ ਕਿ ਬਾਰਾਂ ਦੱਸਿਆ?
ਬਾਰਾਂ ਕਿਲੋ ਹੈਗਾ ਭਾਜੀ ਮਿੰਤੀ ਵਾਲਾ ਹੈਗਾ।
ਬਾਰਾਂ ਕਿਲੋ ਹਨਾ, ਮਿਲਦੀ ਇਸੇ ਤਰ੍ਹਾਂ ਹੀ ਬੜਾ ਨਿਆਣਾ।
ਹਾਂਜੀ, ਥਣਾ ਦੀ ਥਣਾ ਵੰਗਾ ਪਾਓ ਭਾਵੇਂ ਨਾ ਪਾਓ, ਆਪਦੀ ਮਰਜ਼ੀ ਆ।
ਠੀਕ ਆ। ਲਓ ਵੀ ਵੰਗਾ ਦੋਸਤੋ ਪਾਉਣਾ ਪਾ ਲਓ, ਅਦਰਵਾਈਜ਼ ਲੋੜ ਨਹੀਂ ਹੈਗੀ, ਠੀਕ ਆ ਜੀ। ਬਾਕੀ ਆਹ ਥਣ ਮੋਟਾ ਗੁੱਲ ਤੇ ਪੂਰਾ ਹੱਥੀ ਮੁੱਠੀ ਵਾਲਾ ਥਣ। ਵੀਰੇ ਮੁੱਲ ਵਾਲੀ ਕੀ ਰਹੂਗੀ ਦੇਣੀ ਕਿੰਨੇ ਦੀ?
ਮੁੱਲ ਭਾਜੀ ਅਰੇ ਜਾਇਜ਼ ਆ, ਜਾਇਜ਼ ਵੇਚਣ ਵਾਲਾ ਖੜੂਗਾ ਗਾੜੀ, ਉਹ ਵੀ ਕਮਾਈ ਲੈ ਲੂਗਾ।
ਆ ਆ
ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਚੱਲ ਜੂਗੇ।
ਹੂੰ ਹੂੰ ਹੂੰ
ਤੇ ਮੁੱਲ ਆਪਾਂ ਪੰਤਾਲੀ ਹਜ਼ਾਰ ਕਰਦੇ ਆ ਤੇ ਬਤਾਲੀ ਹਜ਼ਾਰ ਦੀ ਦੇ ਦੇਣੀ।
ਆ
ਮੁੱਲ ਬਹੁਤ ਨਿੱਕੇ ਨਿੱਕੇ।
ਬਤਾਲੀ ਹਜ਼ਾਰ ਦੀ।
ਹਾਂ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਵੀ ਪੰਤਾਲੀ ਹਜ਼ਾਰ ਦੋਸਤੋ ਡਿਮਾਂਡ ਹੈ ਤੇ ਬਤਾਲੀ ਹਜ਼ਾਰ ਲੈ ਦੇ ਆ।
ਮੁੱਲ ਬਹੁਤ ਜਾਇਜ਼ ਆ।
ਬਾਕੀ ਜਿਹੜੇ ਮੇਰੇ ਭਰਾ ਲੱਭ ਰਹੇ ਆ ਕ੍ਰਾਸ ਬਰੀਡ
ਮੁੱਲ ਛੋਟੇ ਛੋਟੇ ਆ, ਮੁੱਲ ਛੋਟੇ ਛੋਟੇ ਨੇ, ਇਹ ਆ ਡੰਗਰ ਛੇਤੀ ਵਿਕ ਜਾਂਦੇ ਆ, ਇਹ ਹੁੰਦਾ ਵਾਧਾ।
ਆ, ਵੇਚਣਾ ਹੁੰਦਾ ਆਪਾਂ ਵਪਾਰ ਲੈਣਾ ਹੀਰੇ, ਥੋੜੀ ਜਿਹੀ ਨਰਮ ਜੀ ਕਮਾਈ ਕਰਕੇ ਬੰਦਾ ਵੇਚਦੇ ਆ।
ਹਾਂ, ਛੇਤੀ ਕਿਲੋ ਆਪਾਂ ਇਹਦਾ ਮੁੱਲ ਹੀ ਆਪਾਂ ਪੰਜਾਹ ਕਰ ਦਈਏ, ਦੂਜਾ ਪੰਜਾਹ ਦੀ ਦੇਣੀ, ਫਿਰ ਕਿੱਥੋਂ ਛੇਤੀ ਵਿਕ ਜੂਗਾ? ਤੇ ਭਾਅ ਹੀ ਵਿਕਦਾ।
ਬਿਲਕੁਲ ਬਿਲਕੁਲ। ਲਓ ਵੀ ਹਰੇਕ ਭਰਾ ਨੇ ਥੋੜੇ ਪੈਸੇ ਲਾਉਣੇ, ਜਾਇਜ਼ ਲਾਉਣੇ ਆ। ਬਤਾਲੀ ਹਜ਼ਾਰ ਦੀ, ਬਤਾਲੀ ਹਜ਼ਾਰ ਦੀ ਵਹਿੜ ਮਿਲ ਜੂਗੀ।
ਬਤਾਲੀ ਹਜ਼ਾਰ ਦੀ ਭਾਜੀ ਦੇ ਦੇਣੀ
ਬਾਰਾਂ ਕਿਲੋ ਤੋਂ ਸਟਾਰਟਿੰਗ ਆ, ਬੋਲੇ ਤੋਂ ਅਜੇ ਬਾਹਰ ਹੀ ਆਈ ਆ। ਇੱਕ ਇਧਰਲੇ ਪਾਸੇ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਥੋੜੀ ਜਿਹੀ ਬੇਸ਼ੱਕ ਲਸੇਰੇਪਨ ਦੇ ਵਿੱਚ ਜ਼ਰੂਰ ਆ, ਪਰ ਮੁੱਲ ਵੀ ਜਿਹੜਾ ਹੀਰੇ ਵੀਰ ਨੇ ਲਿੱਸਾ ਹੀ ਕਰ ਦੇਣਾ। ਇਹ ਨਹੀਂ ਵੀ ਜੇ ਵਹਿੜ ਥੋੜੇ ਜਿਹੇ ਲਿੱਸੇਪਨ ਦੇ ਵਿੱਚ ਆ, ਸੂ ਸੁਭਾਅ ਦੇ ਵਿੱਚ ਆ। ਇਹ ਹੀਰੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਭਾਜੀ। ਹਾਂਜੀ, ਦੂਜਾ ਥਣਾ ਦੀ ਇਹਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਇਹਦੀ ਮਗਰ ਵੱਛੀ ਜਰਸੀ ਆ ਗਈ ਆ।
ਮਗਰ ਜਰਸੀ ਵੱਛੀ ਆ ਗਈ ਆ।
ਹਾਂ, ਇਹਨੂੰ ਅੱਜ ਅੱਜ ਪੂਰੇ ਪੰਜ ਦਿਨ ਹੋ ਗਏ ਭਾਜੀ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ? ਵੀ ਨਾੜੂਆ ਨਾਲ ਹੀ ਆ ਬੱਚੇ ਦੇ।
ਆ ਨਾੜੂ ਨਾੜ ਗਿੱਲਾ ਨਾੜੂ ਹਲੇ ਪੰਜ
ਲਓ ਵੀ ਨਾੜੂ ਇੱਧਰ ਤੁਹਾਨੂੰ ਵਿਖਾ ਦਿੰਦੇ ਆ, ਨਾਲ ਹੀ ਆ। ਕ੍ਰਾਸ ਬਰੀਡ ਦੇ ਵਿੱਚ ਕੋਈ ਸਾਹੀਵਾਲ ਜਰਸੀ ਕ੍ਰਾਸ ਮਗਰ ਵੱਛੀ ਆ।
ਜਰਸੀ ਜਰਸੀ ਕਰਾਸ ਵੱਛੀ।
ਆਹ ਵੇਖੋ, ਬੂਥੀ ਬਾਥੀ ਕਰੋ ਚੈੱਕ ਹੀਰੇ, ਇੱਕ ਵਾਰੀ ਹੋਰ ਗੇੜਾ ਤੋੜ ਦੇ।
ਹਾਂ, ਲਓ ਭਾਜੀ
ਆਹ ਦੇਖੋ ਇਸ ਵਕਤ ਹੁਣ ਦੁੱਧ ਕਿੰਨਾ ਇਹਦੇ ਥੱਲੇ?
ਦਸ ਲੀਟਰ ਭਾਜੀ, ਕਿਹੜਾ ਆਪਾਂ ਦੱਸਾਂਗੇ ਉਹ ਹੋਊਗਾ।
ਠੀਕ ਆ।
ਐਵੇਂ ਦੱਸਾਂ ਕਿਸੇ ਨੂੰ ਝੂਠ ਨਹੀਂ ਮਾਰਨਾ, ਇੱਕ ਅੱਧਾ ਕਿਲੋ ਦਾ ਝੂਠ ਨਾ ਹੋਊਗਾ, ਕਿਹੜਾ ਦੱਸਾਂਗੇ ਉਹ ਹੋਊਗਾ।
ਲਓ ਜੀ ਦਸ ਕਿਲੋ ਦੋਸਤੋ ਦੁੱਧ,
ਮੈਂ ਤੁਹਾਨੂੰ ਆਖੀ ਜਾਵਾਂ ਬਾਰਾਂ ਕਿਲੋ ਬਾਹਲਾ ਕਰ ਗਈ ਤੇਰਾਂ, ਕਿਹੜਾ ਹੋਊਗਾ ਉਹ ਦੱਸਣਾ ਆਪਾਂ।
ਬਿਲਕੁਲ ਬਿਲਕੁਲ ਜਿਹੜਾ ਚਵਾਈ ਦੇਣਾ, ਠੀਕ ਆ ਜੀ।
ਹਾਂਜੀ,
ਦਸ ਕਿਲੋ ਇਸ ਵਕਤ ਦੁੱਧ ਪੰਜਾਂ ਚੌਂ ਪੰਜਾਂ ਦਿਨਾਂ ਦੀ ਸੂਈ ਦੇ ਥੱਲੇ। ਬਾਕੀ ਥਣ ਥੁਣ ਕਰਮ ਵਾਲੀ ਨੂੰ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ। ਇਹੋ ਜਿਹੇ ਪਸ਼ੂ ਕਿਸਾਨ ਵੀਰੇ ਚਲੋ ਸਸਤੇ ਮਿਲ ਜਾਂਦੇ, ਪਰ ਥੋੜਾ ਜਿਹਾ ਮੇਰਾ ਭਰਾ ਕੇ ਕੋਈ ਚੰਗੀ ਕੇਅਰ ਕਰ ਲੇ, ਚੰਗੀ ਸਾਂਭ ਸੰਭਾਲ ਕਰ ਲੇ।
ਥੱਲੇ ਆ ਭਾਜੀ। ਵੈੜ ਉਹ ਸਾਂਭੀ ਦੇ ਪੰਜਾਹ ਹਜ਼ਾਰ ਦੀ ਸੀ।
ਬਿਲਕੁਲ ਬਿਲਕੁਲ, ਗੱਲ ਤਾਂ ਹੀਰੇ ਸਾਂਭ ਦਾ ਮੁੱਲ ਆ ਹਨਾ।
ਹਾਂਜੀ, ਸਾਂਭ ਦਾ ਮੁੱਲ ਆ, ਮੁੱਲ ਬਹੁਤ ਜਾਇਜ਼ ਇਹਦਾ।
ਜੇ ਸਾਂਭੀ ਹੁੰਦੀ ਤੇ ਜਿੰਨੇ ਦੀ ਅੱਜ ਦੇ ਦੇਣੀ, ਉਸ ਤੋਂ ਬਾਹਰ ਤਾਂ ਤੂੰ ਲੈਣੀ ਸੀਗੀ।
ਅੱਜ ਥੱਲੇ ਤੁਰੇ ਆਉਂਦੇ ਆ ਉਧਰੋਂ ਵੇਲ ਲੈਣ ਤੇ ਥੱਲੇ ਤੁਰੇ ਆਉਣਾ ਆਪਾਂ। ਤੇ ਹੁਣ ਇਹਦਾ ਮੁੱਲ ਆਪਾਂ ਕਰਦਾ ਅਠੱਤੀ ਹਜ਼ਾਰ ਆ, ਆਪਾਂ ਪੈਂਤੀ ਹਜ਼ਾਰ ਦੀ ਦੇ ਦੇਣੀ ਏ ਆ ਪੈਂਤੀ ਹਜ਼ਾਰ ਦੀ ਮਾਨ ਤਾਨ ਕਰਾਂਗੇ, ਕੋਈ ਗੱਲ ਨਹੀਂ।
ਅੱਛਾ ਅੱਛਾ ਆ ਯੈਸ ਨੋ ਪੈਂਤੀ ਦੀ। ਲਓ ਵੀ ਪੈਂਤੀ ਦੀ ਮਾੜਾ ਹੀਰੇ ਆਉਣ ਇੱਕ ਤੇ ਪੈਂਤੀ ਹਜ਼ਾਰ ਦੀ।
ਇੱਧਰ ਵੇਖੋ ਥਾਣ ਬਹੁਤ ਚੰਗਾ ਭਾਜੀ, ਇੱਧਰ ਵੇਖੋ ਥਾਣ,
ਆ ਲਓ ਜੀ, ਆਹ ਦੇਖੋ,
ਥਾਣ ਬਹੁਤ ਚਵਾਈ ਵਾਲਾ, ਪੋਲੀ ਚੋਣ।
ਹਾਂ ਠੀਕ ਆ।
ਹਾਂਜੀ,
ਲਓ ਵੀ ਪੈਂਤੀ ਹਜ਼ਾਰ ਦੀ ਵੈੜ ਮਿਲ ਜੂਗੀ, ਠੀਕ ਆ ਜੀ। ਸੋ ਬਾਕੀ ਚੰਗੀ ਆ ਵੈੜ, ਪਾ ਲਓ ਹੱਥ, ਠੀਕ ਆ।
ਫੜ ਉਹ ਯਾਰ ਚੁੰਗੀ ਜਾਂਦੀ ਏ
ਤੇ ਇੱਧਰ ਇੱਕ ਤੋਕੜ ਗੱਬਣ ਨਾਗ ਆਪਾਂ ਤੁਹਾਨੂੰ ਦਿਖਾਉਣੇ ਆ, ਤੋਕੜ ਗੱਬਣ ਨਾਗ ਆਪਾਂ ਦਿਖਾਉਣੇ ਆ, ਠੀਕ ਆ ਜੀ। ਇਹ ਹੀਰੇ ਕਿੰਨੇ ਮਹੀਨੇ ਦੀ ਗੱਭ?
ਭਾਜੀ। ਇਹ ਦੋ ਮਹੀਨੇ ਦੀ ਚੈੱਕ ਪਾਸ ਆ।
ਦੋ ਮਹੀਨਿਆਂ ਦੀ।
ਹਾਂਜੀ ਹਾਂਜੀ, ਅੱਠ ਕਿਲੋ ਭਾਜੀ Net net.
ਦੁੱਧ ਕਿੰਨਾ ਆ? ਨੈਟ ਪੂਰਾ ਹਨਾ। ਲੈ ਵੀਰੇ ਖੋਲ ਦੇ। ਇਹ ਤੀਜੇ ਲਈ ਗੱਭਣ ਕਿ ਦੂਜੇ ਲਈ?
ਤੇ ਇਹ ਭਾਜੀ ਇਹ ਭਾਜੀ ਰੋਜ਼ ਇਹਦੇ ਕਮੇਟੀ ਵਾਲਾ ਹਿਸਾਬ ਆ, ਦੂਜਾ ਡਬਲ ਪੈਸਿਆਂ ਨੂੰ ਟੱਪ ਜੂਗੀ ਇਹ।
ਹਾਂ ਬਾਕੀ ਪਲੀ ਸਾਂਭੀ ਪੂਰੀ ਆ ਹਨਾ।
ਪੂਰੀ ਆ, ਦੂਜਾ ਸੂਗਾ, ਮੂੰਹੋਂ ਛਿੱਗੀ ਆ ਭਾਜੀ।
ਲਓ ਵੀ ਛਿੱਗੀ ਆ, ਦੂਜਾ ਸੂਆ ਗਾ ਤੀਜੇ ਸੂਏ ਸੁਣਾ ਨਾ ਜੀ।
ਹੁਣ ਤੀਜੇ ਸੂਣਾ ਗਾਂ ਨੇ।
ਲਓ ਵੀ ਗਾਂ ਤੀਜਾ ਸੂਆ ਸੂਣੀ ਆ, ਦੋ ਮਹੀਨਿਆਂ ਦੀ ਇਹ ਗੱਭਣ, ਚੈੱਕ ਪਾਸ ਹੋਈ ਆ, ਅੱਠ ਕਿਲੋ ਦੁੱਧ।
ਹਾਂ ਹਾਂਜੀ ਹਾਂਜੀ।
ਬਾਕੀ ਜਰਸੀ ਕ੍ਰਾਸ ਬਰੀਡ ਚ ਆ ਗਈ ਆ। ਲੰਮਾ ਤੋਰ ਤੇ ਵੀਰੇ ਇੱਕ ਵਾਰੀ ਆਹ ਦੇਖੋ।
ਚਵਾਈ ਭਾਜੀ ਇਹਦੀ ਬਹੁਤ ਚੰਗੀ ਹੈ, ਥਣ ਚੰਗਾ।
ਹੂੰ
ਹਾਂਜੀ ਹਾਂਜੀ।
ਲਓ ਜੀ, ਬਾਕੀ ਵਹਿੜ ਕਿਸਾਨ ਵੀਰੇ ਇਹ ਵੀ ਚੰਗੀ ਆ, ਟੂਬ ਹੀ ਆ ਮੇਰੀ।
ਭਾਜੀ ਵੰਗਾ ਪਾਓ ਭਾਵੇਂ ਨਾ ਪਾਓ, ਕਿੱਥੇ ਖਿਲਾਰ ਦੋ ਖਲੋ ਜਾਂਦੀ ਆ।
ਹਾਂ
ਇਹਦੀ ਵੀਹ ਕਿਲੋ ਦੁੱਧ ਮਿੰਦੀ ਰਹੀ ਆ, ਆਪਣੇ ਸੱਜਣ ਮਿੱਤਰ ਤੋਂ ਲਈ ਲਾਗੋ ਬੈਗ ਤੋਂ ਦੂਰੋਂ ਨੇ, ਵੀਹ ਬਾਈ ਵੀਹ ਬਾਈ ਨੈਟ ਚੱਲਦੀ ਰਹੀ ਆ।
ਆ ਠੀਕ ਆ ਹੀਰੇ, ਥਣ ਬਰਾਬਰ ਘੱਟ ਵਾਧ ਤੇ ਨਹੀਂ ਕੋਈ।
ਐ ਮੈਂ ਨਾ ਘੱਟ ਵੱਧ ਕੋਈ ਨਾ ਹੈਗਾ ਤੇ ਸਾਫ ਚਵਾਈ ਇੱਕ ਨੰਬਰ
ਲਓ ਵੀ ਚੋਣ ਜਵਾ ਦੀ ਦੋਸਤੋ ਸਾਫ ਸੁਥਰੀ ਆ, ਅੱਠ ਕਿਲੋ ਦੁੱਧ, ਬਾਕੀ ਚਾਹ ਪਾਣੀ ਦਾ ਵੀ ਡੰਗ ਸਾਰੂਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਆਸ ਹੈਗੀ ਆ ਵੀ ਚਲੋ ਪਸ਼ੂ ਗੱਭਣ ਆ ਸਾਡਾ ਵੀ ਸੂਪੂਗਾ।
ਲਹੂ ਵਾਲੀ ਆ, ਫਿਰ ਨਾ ਇਹਨੇ ਗਰਮੀ ਮਨਾਉਣੀ ਆ।
ਬਸ ਜੀ ਬਸ।
ਕ੍ਰਾਸ ਹਰ ਇੱਕ ਵੀਰ ਕਹਿੰਦਾ ਕ੍ਰਾਸ ਲੈਣੀ ਆ, ਤੇ ਇਹਦਾ ਇਹ ਵਾਧਾ ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਵੀਹ ਕਿਲੋ ਨੈਟ ਚਲਾਈ ਜਾਊਗੀ।
ਹਾਂ ਆਹ ਦੇਖੋ ਜੀ, ਸੋ ਥਣ ਦੀ ਕੁਆਲਿਟੀ ਦਿਖਾਈਏ ਤੁਹਾਨੂੰ ਲੱਗ ਗਿਆ ਤੇ ਆਹ ਵੇਖੋ ਜੀ, ਮੁੱਠੀ ਮੁੱਠੀ ਥਣ ਆ। ਬਾਕੀ ਵੰਡ ਵਗੈਰਾ ਤੁਹਾਡੇ ਸਾਹਮਣੇ ਆ, ਬਹੁਤ ਸੋਹਣਾ ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ, ਠੀਕ ਹੈ ਜੀ, ਸਵਾਦੀ ਥਣ ਆ ਪੂਰਾ।
ਤੋਕੜ ਗੱਬਣ ਦੇ ਬਹੁਤ ਲੋਕੀ ਕਹਿੰਦੇ ਆ, ਆਪਣੇ ਘਰੇ ਇੱਥੇ ਚੈੱਕ ਕਰਾ ਕੇ ਖੜੇ।
ਹਾਂ
ਅੱਗੇ ਮੱਝਾਂ ਆਪਾਂ ਤੋਕੜ ਗੱਬਣ ਚਾਰ ਪੰਜ ਵੇਚੀਆਂ, ਪਹਿਲਾਂ ਅਗਲੇ ਨੂੰ ਆਖੀਦਾ ਇੱਥੇ ਚੈੱਕ ਕਰਾਓ, ਫਰਜ਼ ਬਣਦਾ ਨਾ।
ਉਹ ਫਰਜ਼ ਬਣਦਾ ਜੋ ਤੁਹਾਡਾ ਵੀ ਅਗਲੇ ਦਾ ਵੀ ਹੱਕ ਬਣਦਾ ਵੀ ਤਸੱਲੀ ਕਰਕੇ ਲੈ ਕੇ ਜਾਵੇ ਵੀਰੇ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਚੈੱਕ ਆਪਦਾ ਆਪਦਾ ਡਾਕਟਰ ਸੱਦੋ।
ਬਿਲਕੁਲ। ਇਹ ਕੀ ਮੁੱਲ ਦੀ ਕਿੰਨੇ ਦੀ ਦੇ ਰਹੇ ਅੱਜ?
ਮੁੱਲ ਸੈਂਤੀ ਹਜ਼ਾਰ ਭਾਜੀ ਕਰਦੇ ਆ, ਚੌਂਤੀ ਹਜ਼ਾਰ ਦੀ ਵੱਛੀ ਦੇ ਦੇਣੀ, ਤਿਆਰ ਹੋਈ ਪੈਂਹਠ ਹਜ਼ਾਰ ਦੀ ਵੱਛੀ ਹੈਗੀ ਆ।
ਹਾਂਜੀ, ਪੈਂਤੀ ਦੀ, ਚੌਂਤੀ ਦੀ।
ਹਾਂ, ਚੌਂਤੀ ਦੀ ਦੇ ਦੇਣੀ ਆ। ਹਾਂ, ਚੌਂਤੀ ਹਜ਼ਾਰ ਦੀ ਦੇ ਦੇਣੀ।
ਲਓ ਵੀ ਚੌਂਤੀ ਹਜ਼ਾਰ ਦੀ ਇਹ ਭਰਾਵੋ ਵਹਿੜ ਮਿਲ ਜੂਗੀ ਤੁਹਾਨੂੰ।
ਕੱਦ ਪੂਰਾ ਵੱਛੀ ਦਾ।
ਤੋਕੜ ਗੱਭਣ ਵਹਿੜ ਆ, ਅੱਠ ਕਿਲੋ ਦੁੱਧ, ਦੋ ਮਹੀਨਿਆਂ ਦੀ ਗੱਭ, ਚੈੱਕ ਪਾਸ।
ਹਾਂ, ਚੈੱਕ ਪਾਸ, ਕੱਦ ਵੱਡਾ ਹੀ
ਬਾਕੀ ਵਹਿੜ ਤੁਸੀਂ ਵੇਖ ਲਓ, ਕੱਦ ਕੁੱਦ ਮੀਡੀਅਮ ਤੋਂ ਪਲੱਸ ਹੀ ਹੈ, ਪਲੀ ਸਾਂਭੀ ਪੂਰੀ ਹੈ। ਬਾਕੀ ਚਲੋ ਆਉਂਦਾ ਕੁਝ ਨਹੀਂ ਇਹਨੇ ਚ, ਜੇਕਰ ਬਾਹਰ ਤੁਰ ਪਈਏ ਕੋਈ ਜਾਨਵਰ ਲੈਣਾ ਹੋਵੇ ਚੰਗਾ ਸੁਥਰਾ ਤੇ ਘੱਟ ਲੱਭਦਾ, ਠੀਕ ਹੈ ਜੀ। ਸਾਫ ਸੁਥਰੀ ਵਹਿੜ ਆ, ਆਣ ਕੇ ਮੇਰਾ ਭਰਾ ਵੇਖੋ, ਟਰਾਈ ਮਾਰੋ, ਠੀਕ ਹੈ ਜੀ। ਆਹ ਦੇਖੋ, ਸੋ ਬਾਕੀ ਮੇਰਾ ਭਰਾ ਤੋਕੜ ਤੋਕੜ ਕਿਸੇ ਨੇ ਦੋ ਮਹੀਨੇ ਚਾਰ ਮਹੀਨੇ ਦੁੱਧ ਪੀ ਲਿਆ, ਨਾਲੇ ਤਾਂ ਲੱਗ ਆ ਵੀ ਵੀ ਫੇਰ ਉਹਨੇ ਪੈਸਿਆਂ ਦੀ
ਭਾਜੀ। ਚਾਰ ਮਹੀਨੇ ਦੁੱਧ ਦੇਤਾ, ਚੌਂ ਮਹੀਨਿਆਂ 'ਚ ਇਹਨੇ ਪੰਦਰਾਂ ਹਜ਼ਾਰ ਦਾ ਦੁੱਧ ਹੀ ਪਿਆ ਦੇਣਾ, ਤੇ ਪੰਦਰਾਂ ਸੋਲਾਂ ਹਜ਼ਾਰ ਚ ਰਹਿ ਗਈ, ਤੇ ਫੇਰ ਹੁਣ ਡਬਲ ਪੈਸੇ ਕਰਦੀ।
ਆਹ ਤੇ ਸਿਆਲ 'ਚ ਫੇਰ ਵਾਧੇ ਦੀ।
ਇਹ ਦੂਜਾ ਫ੍ਰੀ ਹੁੰਦੀ ਆ ਦੁੱਧ ਜੀ ਉਹ।
ਹਾਂ ਆ ਵੀ ਇਹ ਉਹ ਆ ਵੀ ਕਮੇਟੀ ਚੱਕੀ ਤੇ ਪਹਾੜਾਂ ਤੇ ਚੱਲੇ ਆ।
ਹਾਂਜੀ ਹਾਂਜੀ। ਸੱਤਾਂ ਮਹੀਨੇ ਫੇਰ ਪੈਸੇ ਦੇ ਦੇਣੇ ਨੇ।
ਠੀਕ ਆ ਵੀਰੇ, ਇਧਰਲੇ ਪਾਸੇ ਇੱਕ ਬੜੀ ਟੂੰਬ ਕੱਢ ਕੇ ਰੱਖੀ ਹੈ ਵੀਰੇ, ਵੱਛੀ ਸੇਲ ਕਰਦਾ ਪਿਆ।
ਹਾਂਜੀ ਹਾਂਜੀ। ਇਹ ਸੇਲ ਕਰ ਦੇਣੀ ਭਾਜੀ।
ਲਓ ਵੀ ਵੱਛੀ ਇਹ ਦੋਸਤੋ ਅਫਸਰ ਵੱਛੀ ਸੇਲ ਕਰਦਾ। ਵੀਰੇ ਕਿੰਨੀ ਕੁ ਉਮਰ ਦੀ?
ਇਹਦੀ ਸੋਲਾਂ ਮਹੀਨੇ ਉਮਰ ਆ।
ਸੋਲਾਂ ਮੰਥ ਦੀ ਤੇ ਜਿਹੜੀ ਦੋਸਤੋ ਦੀ ਏਜ ਆ। ਬਾਕੀ ਤੁਹਾਨੂੰ ਆਪਾਂ ਹੋ ਸਕਦਾ ਤਸੱਲੀ ਨਾਲ ਇੱਕ ਵਾਰੀ ਝੋਲੀ ਦਿਖਾਉਣੇ ਆ।
ਇਹਦੇ ਇਹ ਖਲੋ ਜਾ, ਖਲੋ ਜਾ।
ਆ ਮਾੜਾ ਟੇਕ ਲੈਂਦੇ ਨੂੰ, ਬਾਕੀ ਥਣ ਤੁਹਾਨੂੰ ਵਿਖਾਉਣੇ ਆ ਵੱਛੀ ਨੂੰ। ਵੇਖਿਆ ਜੀ ਦੋਸਤੋ ਥਣ ਕਿਹੜਾ ਲੱਗਾ, ਠੀਕ ਆ। ਆ ਲੈ,
ਥਣ ਪੂਰਾ ਲੰਮਾ ਭਾਜੀ।
ਹਾਂ ਆ ਦੇਖੋ, ਥੋੜਾ ਡਰਦੀ ਆ। ਆ ਦੇਖੋ, ਆ ਦੇਖੋ ਜੀ। ਸੋ ਚਾਰੇ ਥਾਣਾ ਮੇਰਾ ਭਰਾ ਕੋਈ ਫੋੜ ਛਾਂਗ ਨਹੀਂ ਕੀ, ਕੋਈ ਬੱਚਾ ਨਹੀਂਗਾ।
ਠੀਕ ਆ, ਚੰਗੀ ਆ ਵੱਛੀ ਹੀਰੇ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ, ਸੋਲਾਂ ਮਹੀਨਿਆਂ ਦੀ ਸਾਰੀ ਉਮਰ ਆ ਵੱਛੀ ਦੀ।
ਖੋਲ ਕੇ ਮਾੜੀ ਮਾੜੀ ਇਧਰ।
ਥੋੜੇ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਆ ਕਰਿਓ ਚੈੱਕ।
ਤੇ ਭਾਜੀ ਇਹ ਵੀ ਦੱਸਾਂ ਕਿਹੜਾ ਅਸੀਂ ਚੱਲੇ ਰੱਖਣ ਨੂੰ ਘਰੇ ਲਿਆਂਦੀ, ਬਾਅਦ ਚ ਸਾਰਾ ਇਰਾਦਾ ਬਦਲ ਗਿਆ।
ਹਾਂ, ਬਾਕੀ ਥਣ ਥੂਣ ਬੜਾ ਸਵਾਦੀ ਆ ਹੀਰੇ ਅੱਛੀ ਨੂੰ।
ਹਾਂਜੀ ਹਾਂਜੀ।
ਪਹਿਲੇ ਸੂਏ ਚੰਗੀ ਬਣ ਕੇ ਤਿਆਰ ਹੋਊਗੀ ਵੈੜ।
ਇੱਥੇ ਬੰਦ ਨੇ।
ਬਣਦੇ ਬਣਦੇ।
ਠੀਕ ਹੈ। ਅੱਛਾ ਹੀਰੇ ਵੀਰ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਆਪਣੀ ਇਹ ਛੋਟੀ ਬੱਚੀ ਦਾ ਅੰਸਰ ਦਾ?
ਤੇਰਾ ਭਾਈ ਤੇਰਾਂ ਹਜ਼ਾਰ ਰੁਪਇਆ ਮੰਗਦੇ ਬੱਚੀ ਦਾ, ਤੇ ਸੋਲਾਂ ਮਹੀਨਿਆਂ ਦੀ ਆ, ਤੇ ਵੀਹ ਕਿਲੋ ਪਲੱਸ ਗਾਂ ਚੱਲਦੀ ਰਹੀ ਕਿਹਦੀ ਬੱਚੀ ਏ।
ਤੇਰਾਂ ਹਜ਼ਾਰ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਮੁੱਲ ਤੇਰਾਂ ਹਜ਼ਾਰ ਆ, ਕੋਈ ਮਾਨਤਨ ਮੌਕੇ ਤੇ ਹੁਣ ਬਣਦਾ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ ਦੇ ਦਾਂਗੇ ਭਾਜੀ। ਹਾਂਜੀ। ਉਧਰੋਂ ਭਾਜੀ ਗਿਣੀ ਇਹਦੇ ਗੱਲ ਉਸ ਹਿਸਾਬ ਨਾਲ, ਕਿਹੜੇ ਹਿਸਾਬ ਨਾਲ ਸਾਂਭੀ, ਪੰਦਰਾਂ ਹਜ਼ਾਰ ਦਾ ਦੁੱਧ ਹੀ ਜਾਂਦੇ, ਅਸੀਂ ਸੋਲਾਂ ਨੂੰ ਪਿਆਤਾ।
ਠੀਕ ਆ। ਦੁੱਧ ਪੀ ਕੇ ਏਡੀ ਹੋਈ ਆ ਹੀਰੇ।
ਹਾਂ, ਸੋਲਾਂ ਮਹੀਨੇ ਦੀ ਸਾਂਭੀ ਪੂਰੀ ਵੱਛੀ, ਤੇ ਵੱਛੀ ਦੋ ਮਹੀਨਿਆਂ ਨੂੰ ਨਵੇਂ ਤੋਂ ਜਾਂ ਟੀਕਾ ਕਿਸੇ ਨੇ ਕਰਾਉਣਾ ਹੋਗਾ ਦੋ।
ਹਾਂ, ਵੀ ਦੋ ਚਾਰ ਕੁ ਮਹੀਨੇ ਕੋਈ ਹੱਥ ਹੁੱਥ ਫੇਰ ਲੈ ਚੰਗੀ ਤਸੱਲੀ ਨਾਲ, ਹਾਂ ਬੱਤਰ ਆ ਜਾਊਗੀ ਹਨਾ।
ਹਾਂ, ਚੰਗੀ ਰੀਝ ਨਾਲ ਸਾਂਭ ਕਰ ਲੈ ਦੋ ਮਹੀਨਿਆਂ ਨੂੰ। ਹਾਂ, ਆਜੂਗੀ ਦੋ ਮਹੀਨਿਆਂ ਨੂੰ, ਆਏ ਢਾਈਆਂ ਨੂੰ ਆ ਜੇ ਆਜੂਗੀ ਵੱਛੀ ਚੰਗੀ ਹੈ।
ਹਾਂ ਬਿਲਕੁਲ। ਲਓ ਵੀ ਇਹ ਦਸ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂਗੀ। ਬਾਕੀ ਪਿਆਰੀ ਵੱਛੀ ਆ, ਚਲੋ ਕਿਸੇ ਭਰਾ ਨੇ ਅੱਜ ਸਾਂਭਣੀ ਆ ਤੇ ਮੁੱਲ ਮੁੜੂਗੀ ਜਦੋਂ ਕਿਸੇ ਭਰਾ ਨੇ ਚਲੋ ਦੋ ਸੂਬੇ ਪੀ ਕੇ ਤੀਜੇ ਸੂਬੇ ਵੇਚਣੀ ਵੀ ਚਾਹੀ ਤੇ ਚੰਗੇ ਪੈਸੇ ਦੀ ਗੱਲ ਸੇਲ ਵੀ ਹੋਊਗੀ।
ਮੁੱਲ ਮੋੜ ਦੂ। ਤਿਆਰ ਹੋਈ ਪੈਂਹਠ ਸੱਤਰ ਹਜ਼ਾਰ ਦੀ ਹੱਥੋਂ ਸੁੱਟਿਆ ਹੈਗੀ ਆ।
ਹਾਂ, ਬਾਕੀ ਰੰਗ ਬਾਜ ਆ ਕਰਮਾਂ ਵਾਲੀ, ਰੰਗ ਪ੍ਰਿੰਟ ਫੈਸ਼ਨ ਵੱਛੀ ਦਾ ਬਹੁਤ ਵਧੀਆ, ਥਣ ਬਹੁਤ ਵਧੀਆ, ਪਤਲੇ ਪੂਣੀਆਂ ਵਰਗੇ ਥਣ ਆ, ਵੰਡਾ ਵਿਰਲਾ ਚੰਗੀਆਂ।
ਸੋਹਣੀ।
ਇਹ ਤੋਂ ਬਾਅਦ ਹੀਰੇ ਇੱਕ ਆਪਣਾ ਜਿਹੜਾ ਨੰਬਰ ਵੀਰੇ, ਸੰਪਰਕ ਨੰਬਰ ਜ਼ਰੂਰ ਕਰ ਦਿਓ ਸਾਂਝਾ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ, ਚੁਤਾਲੀ ਇੱਕ ਤੇਰਾਂ।
ਇਹ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਹਾਂਜੀ ਹਾਂਜੀ ਭਾਜੀ।
ਠੀਕ ਹੈ। ਸੋ ਇੱਕ ਵਾਰੀ ਦੋਸਤੋ ਫੇਰ ਆਪਾਂ ਤੁਹਾਨੂੰ ਤੋੜ ਕੇ ਵੈੜ ਦਿਖਾ ਦਿੰਦੇ ਆ। ਗੱਭਣ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ, ਦੰਦੀ ਛਿੱਗੀ ਆ, ਰੇਟ ਵਾਜਬਾ ਜਾਇਜ਼ ਰੇਟ ਆ।
ਮੁੱਲ ਬਹੁਤ ਜਾਇਜ਼ ਪਾਇਆ ਭਾਜੀ ਇਹਦਾ।
ਠੀਕ ਆ ਜੀ।
ਵੇਚਣੀ ਹੋਊ ਬੰਦਾ ਵੇਚਣ ਵਾਲਾ ਲੈ ਜੂ।
ਸੋ ਦੋ ਦਿਨ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਸੋ ਜਿੰਨੇ ਵੀ ਦਿਨ ਲੈ ਜੇ ਉਨੀ ਚੰਗੀ ਗੱਲ ਆ। ਥੱਲਿਓਂ ਖਲਾਰ ਲੇਵੇ ਦਾ ਕਾਫੀ ਆ, ਹੋਰ ਵੀ ਫੱਬ ਜੂਗੀ ਕਰਮਾਂ ਵਾਲੀ, ਕਿਉਂਕਿ ਵਹਿੜਾਂ ਖਾਸ ਤੌਰ ਤੇ ਅੱਜ ਹੋਰ ਕੱਲ ਨੂੰ ਸੁਬਾਹ ਦੇਖੀਏ ਹੋਰ ਹੋਣੀ ਆ। ਦੋ ਤੋਂ ਚੌਂ ਚੌਂ ਘੰਟਿਆਂ ਬਾਅਦ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ। ਠੀਕ ਆ ਜੀ। ਬਾਕੀ ਵਹਿੜ ਚੰਗੀ ਆ, ਸੁਥਰੀ ਆ, ਸਾਫ਼ ਆ। ਸੋ ਪਚਵੰਜਾ ਹਜ਼ਾਰ ਦੀ ਇਹ ਅੱਜ ਤੁਹਾਨੂੰ ਵਹਿੜ ਮਿਲ ਜੂਗੀ।
ਆ ਭਾਜੀ ਕਿਤਨਾ ਮਰਜ਼ੀ ਬਾਜੋ ਵੇਖ ਲਓ, ਕੋਈ ਇਹਨੂੰ ਪਰਵਾਹ ਨਹੀਂ, ਲਾਤ ਛੜੀ ਗਈ ਇਹਨੂੰ ਕੋਈ ਇਧਰ ਕਿਤਨਾ ਮਰਜ਼ੀ।
ਆਹ ਲਓ ਜੀ। ਸੋ ਜਿੱਦਾਂ ਮਰਜ਼ੀ। ਠੀਕ ਆ ਜੀ। ਸੋ ਜਿਹੜੀਆਂ ਭੈਣਾਂ ਆਪਣੀਆਂ ਚਵਾਈ ਕਰਦੀਆਂ ਨੇ ਜ਼ਿਆਦਾਤਰ ਘਰਾਂ ਦੇ ਵਿੱਚ, ਉਹਨਾਂ ਦੇ ਲਈ ਬਹੁਤ ਗਹਿਣਾ ਸ਼ੈ ਆ, ਟੂੰ ਵੀ ਆ ਨੀਰੀ ਕਰਮਾਂ ਵਾਲੀ।
ਚੋਣ ਬਹੁਤ ਪੋਲੀ ਨਿਕਲੂਗੀ।
ਠੀਕ ਆ ਜੀ। ਹੱਥ ਪਾ ਲਿਓ ਮੇਰਾ ਭਰਾ, ਚੰਗੀ ਆ ਵੈੜ, ਮਾਲ ਸਾਰੇ ਵਾਜਬ ਜਾਇਜ਼ ਰੇਟਾਂ ਦੇ ਉੱਤੇ ਤੁਹਾਨੂੰ ਦਿਖਾ ਦਿੱਤਾ। ਸੋ ਕਰੋ ਸੰਪਰਕ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ ਸਾਰੇ ਭਰਾਵਾਂ ਦਾ। ਮਾਲ ਹੀਰੇ ਵੀਰ ਦੇ ਕੋਲ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਵਿਕਰੀ ਵਾਲਾ।
ਤੋਕੜ ਗੱਭਣ ਆਪਣੀਆਂ ਦੋ ਦਿਨਾਂ ਦੀ।
ਠੀਕ ਆ ਜੀ। ਸੋ ਇਹ ਤੋਕੜ ਗੱਭਣ ਵੀ ਤੁਹਾਨੂੰ ਦਿਖਾਤੀ ਆਪਾਂ, ਮਾਲ ਸਾਰਾ ਡਿਟੇਲ ਸਮੇਤ ਕਵਰ ਕਰ ਦਿੱਤਾ। ਤਸੱਲੀ ਨਾਲ ਵੀਡੀਓ ਦੇਖ ਲਿਓ ਮੇਰਾ ਭਰਾ, ਅੱਗੇ ਪਿੱਛੇ ਸੱਜੇ ਖੱਬੇ ਕਰਕੇ। ਠੀਕ ਹੈ ਜੀ। ਉਸ ਤੋਂ ਬਾਅਦ ਸਾਈ ਬਿਆਨੇ ਦੀ ਖਾਸ ਤੌਰ ਤੇ ਗੱਲਬਾਤ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।